ਅੱਜ ਰਾਜਪੁਰਾ ਦੇ ਬਲੱਡ ਹੈਲਪਲਾਈਨ ਫਾਊਂਡੇਸ਼ਨ ਰਜਿਸਟਰ Rajpura ਕ੍ਰਾਂਤੀਵੀਰ ਯੂਥ ਕਲੱਬ ਦੇ ਪ੍ਰਧਾਨ ਸੁਰੇਸ਼ ਅਣਖੀ ਦੇ ਵੱਲੋਂ ਆਪਣੇ ਪੁੱਤਰ ਕ੍ਰਾਂਤੀਵੀਰ ਦੇ ਜਨਮ ਦਿਨ ਦੇ ਮੌਕੇ ਸੋਲ੍ਹਵਾਂ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਸਰਕਾਰੀ ਬਲੱਡ ਬੈਂਕ ਏਪੀ ਜੈਨ ਹਸਪਤਾਲ ਦੀ ਟੀਮ ਦੇ ਵੱਲੋਂ ਖੂਨ ਇਕੱਠਾ ਕੀਤਾ ਗਿਆ। ਉਹਨਾਂ ਦੇ ਵੱਲੋਂ ਖੂਨਦਾਨੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਵੀ ਕੀਤਾ ਗਿਆ। ਹਾਲਾਂਕਿ ਉਹਨਾਂ ਦੇ ਵੱਲੋਂ ਡੇਢ ਸੌ ਤੋਂ ਵੱਧ ਯੂਨਿਟ ਇਕੱਠਾ ਕੀਤਾ ਗਿਆ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਸੁਰੇਸ਼ ਅਣਖੀ ਜੀ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਮੇਰੇ ਬੇਟਾ ਕ੍ਰਾਂਤੀਵੀਰ ਜਿਹਦੇ ਜਨਮ ਦਿਨ ਮੌਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਖੂਨਦਾਨ ਕੈਂਪ ਹੈ ਜਿਹੜਾ ਸਰਕਾਰੀ ਬਲੱਡ ਬੈਂਕ ਦੇ ਵਿੱਚ ਸਾਡੀ ਜਿਹੜੀ ਟੀਮ ਹੈ ਮਿਸ਼ਨ ਲਾਲੀ ਤੇ ਹਰਿਆਲੀ, ਬਲੱਡ ਹੈਲਪਲਾਈਨ ਫਾਊਂਡੇਸ਼ਨ ਰਜਿਸਟਰ Rajpura, ਨਿਰਸਵਾਰਥ ਭਾਵ ਫਾਊਂਡੇਸ਼ਨ ਜੀਰਕਪੁਰ ਪੰਜਾਬ ਤੇ H D F C bank ਦੇ ਸਹਿਯੋਗ ਨਾਲ ਕੈਂਪ ਲਗਾਇਆ ਗਿਆ ਹੈ। ਸੋ ਇੱਥੇ ਸਾਡੇ ਜਿਹੜੇ ਰਾਜਪੁਰੇ ਇਲਾਕੇ ਦੇ ਮਹਾਨ ਖੂਨਦਾਨੀ ਤੇ ਐਮਰਜੈਂਸੀ ਡੋਨਰ ਹੈ, ਉਹਨਾਂ ਨੇ ਪਹੁੰਚ ਕੇ ਇੱਥੇ ਖੂਨਦਾਨ ਕੀਤਾ ਤੇ ਮੇਰੇ ਬੇਟੇ ਨੂੰ ਆਸ਼ੀਰਵਾਦ ਦਿੱਤਾ ਹੈ। ਜਿੰਨੇ ਵੀ ਇੱਥੇ ਸਾਡੇ ਖੂਨਦਾਨੀ, ਡੋਨਰਜ਼, ਮੋਟੀਵੇਟਰ ਜਾਂ ਸੰਸਥਾ ਦੇ ਮੈਂਬਰ ਹੈ, ਇਹਨਾਂ ਨੇ ਇਸ ਕੈਂਪ ਨੂੰ ਸਫਲ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਸਾਡੀ ਜਿਹੜੀ ਟੀਮ ਹੈ ਮਿਸ਼ਨ ਲਾਲੀ ਤੇ ਹਰਿਆਲੀ, ਉਹ ਪੰਜਾਬ ਪੱਧਰ ਤੇ ਖੂਨਦਾਨ ਸੇਵਾਵਾਂ ਦੇ ਵਿੱਚ ਆਪਣਾ ਵੱਡਮੁੱਲਾ ਯੋਗਦਾਨ ਪਾ ਰਹੀ ਹੈ।
ਦਾ ਮੁੰਡੇ ਦਾ ਨਾਮ ਵੀ ਤੁਸੀਂ ਬੜਾ ਵਧੀਆ ਰੱਖਿਆ ਦਾ ਕ੍ਰਾਂਤੀਵੀਰ, ਤੇ ਸੋਲ੍ਹਵਾਂ ਜਨਮ ਦਿਨ ਹੈ ਤੇ ਸੋਲ੍ਹਵਾਂ ਬਲੱਡ ਕੈਂਪ ਵੀ ਲਾ ਰਹੇ ਹੋ ਤੁਸੀਂ। ਤੇ ਬਲੱਡ ਦੀ ਜਿਹੜੀ ਕੀਮਤ ਹੈ ਉਹ ਉਹੀ ਜਾਣਦਾ ਹੈ ਜਿਹਨੂੰ ਬਲੱਡ ਦੀ ਲੋੜ ਹੁੰਦੀ ਹੈ। ਤੇ ਕੁਝ ਕੁ ਨੌਜਵਾਨ ਹੈਗੇ ਜਿਹੜੇ ਗਲਤ ਸੰਗਤ 'ਚ ਜਾ ਕੇ ਇਸ ਬਲੱਡ ਨੂੰ ਬਹਾਉਂਦੇ ਹੈ, ਕਿ ਕਿਸੇ ਨਾਲ ਲੜਾਈ ਝਗੜਾ ਕਰਕੇ, ਉਹਨਾਂ ਲੋਕਾਂ ਨੂੰ ਕਿਆ ਤੁਸੀਂ ਸੰਦੇਸ਼ ਦੇਣਾ ਚਾਹੋਗੇ?
ਕਿੰਨਾ ਚੰਗਾ ਹੋਵੇ ਜੇ ਖੂਨ ਨਾਲੀਆਂ ਵਿੱਚ ਰੁੜਨ ਦੀ ਬਜਾਏ, ਕਿੰਨਾ ਚੰਗਾ ਹੋਵੇ ਜੇ ਖੂਨ ਨਾਲੀਆਂ ਦੇ ਵਿੱਚ ਰੁੜਨ ਦੀ ਬਜਾਏ ਨਾੜੀਆਂ ਦੇ ਵਿੱਚ ਜ਼ਿੰਦਗੀ ਬਣ ਕੇ ਦੌੜੇ। ਸੋ ਸਾਡੀ ਜਿਹੜੀ ਟੀਮ ਹੈ ਨਾ, ਉਹ ਨੌਜਵਾਨਾਂ ਨੂੰ ਪ੍ਰੇਰਿਤ ਕਰਦੀ ਹੈ, ਖੂਨਦਾਨ ਨਾਲ ਜੋੜਦੀ ਹੈ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਨਸ਼ਿਆਂ ਤੋਂ ਹਟ ਕੇ ਨਸ਼ਿਆਂ ਤੋਂ ਹਟ ਕੇ ਜਿਹੜਾ ਆਪਣਾ ਸਰੀਰ ਹੈ ਤੰਦਰੁਸਤ ਰੱਖ ਕੇ ਨੇੜਲੇ ਬਲੱਡ ਬੈਂਕ 'ਚ ਪਹੁੰਚੋ ਤਾਂ ਕਿ ਸਮਾਂ ਰਹਿੰਦਿਆਂ ਖੂਨਦਾਨ ਕਰਕੇ ਕੀਮਤੀਆਂ ਜਾਨਾਂ ਨੂੰ ਬਚਾਇਆ ਜਾ ਸਕੇ। ਜੋ ਸਾਡੇ ਟੀਮ ਦਾ ਸਲੋਗਨ ਹੈ, ਡਾਇਲੋਗ ਹੈ ਮਿਸ਼ਨ ਲਾਲੀ ਤੇ ਹਰਿਆਲੀ ਦਾ, ਬਲੱਡ ਹੈਲਪਲਾਈਨ ਫਾਊਂਡੇਸ਼ਨ ਦਾ, ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਤੁਮ ਵਾਕਿਫ ਨਹੀਂ ਹਮਾਰੇ ਜਨੂਨ ਸੇ, ਹਮ ਜਾਨ ਬਚਾ ਲੇਤੇ ਖੂਨ ਸੇ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿੱਥੋਂ ਤੱਕ ਇਹ ਆਵਾਜ਼ ਜਾਂਦੀ ਹੈ ਪੰਜਾਬ ਦੇ ਵਿੱਚ, ਆਲ ਇੰਡੀਆ ਦੇ ਵਿੱਚ, ਅਸੀਂ ਉਹਨਾਂ ਗੁੰਮਰਾਹ ਹੋ ਚੁੱਕੇ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਦੀ ਸਮਾਜਿਕ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਘਰ ਦੀ ਜ਼ਿੰਮੇਵਾਰੀਆਂ ਦੇ ਨਾਲ ਨਾਲ ਲੋਕ ਭਲਾਈ ਕੰਮਾਂ ਦੇ ਵਿੱਚ ਡਟ ਜਾਓ ਤੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਜਿੱਥੇ ਵੀ ਖੂਨ ਦੀ ਲੋੜ ਹੈ, ਉੱਥੇ ਪਹੁੰਚ ਕੇ ਖੂਨਦਾਨ ਕਰੋ।
ਦੱਸੋ। ਉੱਥੇ ਹੀ ਹਾਂ ਜੀ ਹੋਸਪਿਟਲ ਹੋਸਪਿਟਲ। ਹੂੰ ਹੂੰ ਲਾਲੀ ਹਰਿਆਲੀ।
ਜਿੱਥੇ ਵੀ ਨੇੜਲਾ ਬਲੱਡ ਬੈਂਕ ਹੈ, ਇਹ ਜ਼ਰੂਰੀ ਨਹੀਂ ਹੈ ਕਿ ਕਿਸੇ ਇੱਕ ਬੈਨਰ ਥੱਲੇ ਕੰਮ ਕਰਨਾ, ਅਨੇਕਾਂ ਸੰਸਥਾਵਾਂ ਲੱਗੀਆਂ ਹੋਈਆਂ ਨੇ ਖੂਨਦਾਨ ਦੇ ਵਿੱਚ।
ਠੀਕ ਹੈ।
ਤੇ ਸਾਡਾ ਜੋ ਅੱਜ ਖੂਨਦਾਨ ਕੈਂਪ ਲਾਉਣ ਦਾ ਮੋਟਿਵ ਹੈ, ਅਸੀਂ ਉਹਨਾਂ ਹਜ਼ਾਰਾਂ ਨੌਜਵਾਨਾਂ ਨੂੰ ਅਸੀਂ ਇਹ ਪ੍ਰੇਰਣਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਆਪਦੇ ਜਿਹੜੇ ਮਤਲਬ ਜ਼ਰੂਰੀ ਕੰਮ ਹੈ, ਇਸ ਗੱਲ ਦਾ ਮੈਂ ਅਫਸੋਸ ਕਰਨਾ ਚਾਹੁੰਦਾ ਕਿ ਸਿਆਸੀ ਰੈਲੀਆਂ ਦੇ ਵਿੱਚ ਬਹੁਤ ਵੱਡੀ ਭੀੜ ਹੈ ਤੇ ਆਈ ਪੀ ਐਲ ਦੇ ਵਿੱਚ ਗਰਾਊਂਡ ਭਰੇ ਪਏ ਆ, ਪਰ ਸਾਡੀ ਤਰਾਸਦੀ ਇਹ ਹੈ ਕਿ ਪੰਜਾਬ ਦੇ ਬਲੱਡ ਬੈਂਕ ਖਾਲੀ ਹੈ। ਇਹਦਾ ਕਾਰਨ ਕੀ ਹੈ? ਇਹਦਾ ਕਾਰਨ ਇਹ ਹੈ ਕਿ ਨੌਜਵਾਨਾਂ ਦੇ ਵਿੱਚ ਜਾਗਰੂਕਤਾ ਦੀ ਬਹੁਤ ਵੱਡੀ ਕਮੀ ਹੈ। ਸਿਆਸੀ ਪਾਰਟੀਆਂ ਦੇ ਮਗਰ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਮਾਰਦੇ ਦਿਸ਼ਾ ਭਟਕੇ ਹੋਏ ਨੌਜਵਾਨਾਂ ਨੂੰ ਮੇਰੀ ਅਪੀਲ ਹੈ ਕਿ ਮਨੁੱਖਤਾ ਦੇ ਭਲੇ ਲਈ ਖੂਨਦਾਨ ਕਰਨ ਲਈ ਅੱਗੇ ਆਓ। ਸਾਡਾ ਇਹ ਸਮਾਜਿਕ ਫਰਜ਼ ਹੈ। ਅਸੀਂ ਪਹਿਲਾਂ ਆਪ ਖੂਨਦਾਨ ਕਰਦੇ ਹਾਂ, ਸਾਡੀ ਟੀਮ ਖੂਨਦਾਨ ਕਰਦੀ ਹੈ, ਸਾਡੇ ਬੱਚੇ ਇਹਨਾਂ ਲਈ ਸਾਡੇ ਲਈ ਰੋਲ ਮਾਡਲ ਨੇ ਜੋ ਖੂਨਦਾਨ ਲਈ ਹੋਰਾਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਨੇ। ਤੇ ਸਾਡਾ ਇਹ ਸਮਾਜਿਕ ਫਰਜ਼ ਹੈ ਕਿ ਅਸੀਂ ਪਹਿਲਾਂ ਬਲੱਡ ਬੈਂਕ ਪਹੁੰਚੀਏ, ਉੱਥੇ ਪਤਾ ਕਰੀਏ ਵੀ ਇੱਥੇ ਖੂਨ ਦੀ ਕਮੀ ਤਾਂ ਨਹੀਂ। ਜਿਹੜੇ ਮਰੀਜ਼ ਦਾਖਲ ਹੁੰਦੇ ਆ ਹਸਪਤਾਲਾਂ ਦੇ ਵਿੱਚ, cancer, delivery case, thalassemia, accident case ਔਰ ਪੰਜਾਬ ਦੇ ਵਿੱਚ ਕਿਡਨੀ ਦੇ ਕਿੰਨੇ ਮਰੀਜ਼ ਹੋ ਗਏ ਆ, ਉਹਨਾਂ ਮਰੀਜ਼ਾਂ ਲਈ ਵੱਧ ਤੋਂ ਵੱਧ ਆਪਾਂ ਖੂਨਦਾਨ ਕਰੀਏ। ਕਿਸੇ ਇੱਕ ਸੰਸਥਾ ਵੱਲੋਂ ਇਹ ਜਿਹੜੀ ਖੂਨ ਦੀ ਕਮੀ ਆ ਉਹ ਪੂਰੀ ਨਹੀਂ ਕੀਤੀ ਜਾ ਸਕਦੀ। ਜਿੰਨੀਆਂ ਸੰਸਥਾਵਾਂ, ਜਿੰਨੇ ਡੋਨਰ, ਜਿੰਨੇ ਯੂਥ ਹੈ, ਉਹ ਅੱਗੇ ਆਉਣੀ ਚਾਹੀਦੀ ਹੈ ਖੂਨਦਾਨ ਕਰਨ ਲਈ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।